ਜਾ ਸੱਚਾ ਪਾਤਸ਼ਾਹ ਸਿਰਸ਼ਾ ਦੇਸ਼ਾ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਸਤਨਾਮ ਛੇ ਵਾਹੀ ਗੁਰੂ ਸਾਹਿਬ ਜੀ ਤਨਾਸੀ ਛੰਤ ਮਹਲਾ 4 ਚੌਥਾ ਕਰ ਪਹਿਲਾ ਇਕ ਕੋ ਅੰਕਾਰ ਸਤਗੁਰ ਪ੍ਰਸਾਦ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤਗੁਰ ਮਿਲੈ ਸੁਭਾਈ ਸਹਿਜ ਗੁਣ ਦਾਈਐ ਜੀਉ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤਗੁਰ ਮਿਲੈ ਸੁਭਾਈ ਸਹਿਜ ਗੁਣ ਗਾਈਐ ਜੀਉ ਗੁਣ ਗਾਏ ਵਿੰਸੈ ਸਦਾ ਅਣ ਦਿਨ ਜੇ ਆਪ ਸਾਚੀ ਭਾਵੈ ਅਹੰਕਾਰ ਹਉ ਮੈਂ ਤਜ ਮਾਇਆ ਸਹਿਜ ਨਾਮ ਸਮਾਵੈ ਆਪ ਦੇ ਤਪਾਈਐ ਹਰ ਜਿਉ ਕੇ ਪਾ ਕਰੀ ਤਾ ਨਾਮ ਧਿਆਈਐ ਜੀਉ ਅੰਦਰ ਸਾਚਾ ਦੇਹ ਪੂਰੇ ਸਤਿਗੁਰਾਂ ਜੀਉ ਹਉ ਤਸੇ ਵੀਰ ਦਿਨ ਰਾਤ ਮੈਂ ਕਲੇ ਨਾ ਵਿਸਰੈ ਜੀਉ ਕਦੈ ਨ ਵਿਸਾਰੀ ਅੰਨ ਸਮਾਰੀ ਜਾ ਨਾਮ ਲਈ ਤਾ ਜੀਵਾ ਸ਼ਰਵਣੀ ਸੁਣੀ ਤਾ ਇਹ ਮੰਤਰਿਤ ਗੁਰਮੁਖ ਅੰਮ੍ਰਿਤ ਕੀਵਾ ਨਦਰ ਕਰੇ ਤਾ ਸਤਗੁਰ ਮਿਲੇ ਅੜ ਦਿਨ ਵਿਵੇਕ ਬੁੱਧ ਵਿਚਰੈ ਅੰਦਰ ਸੱਚਾ ਦੇਹ ਸਤਿਗੁਰਾਂ ਸਤ ਸੰਗਤ ਮਿਲੈ ਵੜ ਭਾਗ ਤਾ ਹਰ ਰਸ ਆਵੇ ਜੀਉ ਅਰਧੜ ਰਹਿ ਲਿ ਬਲਾਈ ਤਾ ਸਹਿਜ ਸਮਾਵੇ ਜੀਉ ਸਹਿਜ ਸਮਾਵੇ ਤਾ ਹਰ ਮਨ ਭਾਵੇ ਸਦਾ ਅਤੀਤ ਮੈ ਰਾਗੀ ਹਉ ਤਪਦ ਸੋ ਪਾ ਜਗ ਅੰਤਰ ਰਾਮ ਨਾਮ ਲਿਵ ਲਾਗੀ ਹਰਖ ਸੋਖ ਦੁਹਾਤੇ ਮੁਕਤਾ ਜੋ ਪ੍ਰਭ ਕਰੇ ਸੋ ਭਾਵੇ ਸਤ ਸੰਗਤ ਮਿਲਾਵੜ ਭਾਗ ਤਾ ਹਰ ਅਸ ਆਵੇ ਜੀਉ ਦੁਜੈ ਭਾਇ ਦੁਖ ਹੋਏ ਮਨ ਮੁਖ ਜਮ ਜੋਇ ਆ ਜੀਉ ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁਖ ਮੋਇਆ ਜੀਓ ਮਾਇਆ ਦੁਖ ਮੋਇਆ ਹੋ ਮੈ ਰੁਹਿਆ ਮੇਰੀ ਮੇਰੀ ਕਰਤ ਵਿਹਾਵੇ ਜੋ ਪ੍ਰਵ ਦੇ ਤਿਸ ਤੇ ਨਾਹੀ ਅਤ ਗੈ ਆਪ ਮੁਛਤਾ ਵਈ ਬੇਦ ਨਾ ਵੇ ਕੋ ਸਾਥ ਨ ਚੱਲੇ ਉਤਰ ਕਲੰਤਰ ਮਾਇਆ ਧੋਹਿਆ ਦੂਜੇ ਪਾਇ ਦੁਖ ਹੋਏ ਮਨੁਖ ਜਮ ਜੋਹਿਆ ਜੀਓ ਕਰ ਕਿਰਪਾ ਲeo ਮਿਲਾਈ ਮਾਲ ਹਰ ਪਾਇਆ ਜੀਓ ਸਦਾ ਰਹਿ ਕਰ ਜੂਣ ਪ੍ਰਭ ਅਣ ਦਿਨ ਜਪ ਤਰ ਹੈ ਦਿਨ ਰਾਤੀ ਸਹਜੇ ਨਾਮ ਧਿਆਇਆ ਨਾਮੋ ਨਾਮ ਮਿਲੀ ਵੜਿਆਈ ਨਾਨਕ ਨਾਮ ਮਨ ਭਾਵੇ ਕਰ ਕਿਰਪਾਲਿਓ ਮਿਲਾਈ ਮਹਲ ਹਰ ਪਾਵੇ ਜੀਓ ਨਾਮੋ ਨਾਮ ਮਿਲੀ ਵੜਾਈ ਨਾਨਕ ਨਾਮ ਮਣ ਭਾਏ ਕਰ ਕਿਰਪਾ ਲਿਓ ਮਿਲਾਏ ਮਹਲ ਹਰ ਪਾਵੇ ਜੀਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ